Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਤੁਸੀਂ ਇਸ ਕਹਾਣੀ ਨੂੰ ਬਹੁਤ ਪਸੰਦ ਕਰੋਗੇ। ਕੁੜੇ ਮਨਵੀਰ, ਰਾਤ ਦੇ 11 ਵੱਜ ਰਹੇ ਆ, ਰਵਿੰਦਰ ਅਜੇ ਤੱਕ ਘਰ ਨਹੀਂ ਆਇਆ ਤੇ ਤੂੰ ਬੜੇ ਆਰਾਮ ਨਾਲ ਬੈਠੀ ਹੋਈ ਆ। ਕਿਹੋ ਜਿਹੀ ਘਰ ਵਾਲੀ ਆ ਤੂੰ? ਆਪਣੇ ਪਤੀ ਨੂੰ ਸੰਭਾਲ ਕੇ ਰੱਖਣਾ ਵੀ ਨਹੀਂ ਆਉਂਦਾ। ਉਸ ਨੂੰ ਫੋਨ ਲਾ ਕੇ ਪੁੱਛ ਤਾਂ ਸਹੀ ਕਿ ਉਹ ਕਿੱਥੇ ਆ ਤੇ ਹੋਰ ਕਿੰਨੀ ਕੁ ਦੇਰ ਲੱਗੂਗੀ ਉਸ ਨੂੰ ਆਉਣ ਵਿੱਚ। ਹਰਜੀਤ ਕੌਰ ਆਪਣੀ ਨੂੰਹ ਮਨਵੀਰ ਨੂੰ ਝਿੜਕਦੇ ਹੋਏ ਕਹਿਣ ਲੱਗੀ। ਮੇਰੇ ਤੋਂ ਕੀ ਪੁੱਛ ਰਹੇ ਹੋ ਤੁਸੀਂ ਮੰਮੀ? ਤੁਹਾਡਾ ਪੁੱਤਰ ਕੋਈ ਛੋਟਾ ਬੱਚਾ ਤਾਂ ਨਹੀਂ ਆ ਕਿ ਇੱਧਰ ਉੱਧਰ ਗਵਾਚ ਜਾਵੇਗਾ। ਉਹ ਪੁੱਤਰ ਤਾਂ ਤੁਹਾਡਾ ਹੈ, ਤੁਸੀਂ ਫੋਨ ਲਾ ਕੇ ਪੁੱਛ ਲਓ ਕਿ ਉਹ ਕਿੱਥੇ ਆ। ਮਨਵੀਰ ਨੇ ਬੜੀ ਬੇਪਰਵਾਹੀ ਜਿਹੀ ਨਾਲ ਜਵਾਬ ਦਿੱਤਾ। ਹਾਂ, ਮੈਂ ਤਾਂ ਮਾਂ ਆ ਨਾ, ਮੈਂ ਤਾਂ ਫੋਨ ਕਰਕੇ ਪੁੱਛੂੰਗੀ ਕਿ ਉਹ ਕਿੱਥੇ ਆ। ਪਰ ਘਰ ਵਾਲੀ ਹੋਣ ਕਰਕੇ ਤੇਰਾ ਵੀ ਕੁਝ ਫਰਜ਼ ਬਣਦਾ ਕਿ ਨਹੀਂ, ਕਿ ਤੈਨੂੰ ਇੱਥੇ ਮੂੰਹ ਵੇਖਣ ਨੂੰ ਲਿਆਂਦਾ? ਹਰਜੀਤ ਕੌਰ ਨੇ ਪਲਟ ਕੇ ਜਵਾਬ ਦਿੱਤਾ। ਇਸ ਵਾਰ ਮਨਵੀਰ ਨੇ ਕੋਈ ਜਵਾਬ ਨਹੀਂ ਦਿੱਤਾ। ਇਸ ਲਈ ਹਰਜੀਤ ਕੌਰ ਬੜਬੜਾਉਂਦੀ ਹੋਈ ਆਪਣੇ ਕਮਰੇ ਵਿੱਚ ਆ ਗਈ ਤੇ ਮੋਬਾਈਲ ਲੈ ਕੇ ਆਪਣੇ ਪੁੱਤਰ ਰਵਿੰਦਰ ਨੂੰ ਫੋਨ ਲਗਾਉਣ ਲੱਗੀ, ਪਰ ਰਵਿੰਦਰ ਨੇ ਅੱਗੋਂ ਫੋਨ ਨਹੀਂ ਚੱਕਿਆ। ਇਹ ਰਵਿੰਦਰ ਵੀ ਨਾ ਕਦੇ ਵੀ ਟਾਈਮ ਤੇ ਘਰ ਨਹੀਂ ਆਉਂਦਾ, ਪਤਾ ਨਹੀਂ ਕਿਉਂ ਮੇਰਾ ਹੀ ਖੂਨ ਪੀਣਾ ਲਿਆ ਇਹਨੇ। ਸੋਚਿਆ ਸੀ ਨੂੰਹ ਆਉਣ ਤੋਂ ਬਾਅਦ ਸਭ ਕੁਝ ਠੀਕ ਹੋ ਜਾਵੇਗਾ, ਪਰ ਨਹੀਂ, ਇੱਥੇ ਤਾਂ ਨੂੰਹ ਵੀ ਉਹਦੇ ਵਰਗੀ ਆਈ ਆ। ਘਰ ਵਾਲੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਉਸਨੂੰ। ਬਈ ਘਰ ਵਾਲੀਆਂ ਤਾਂ ਆਪਣੇ ਘਰ ਵਾਲਿਆਂ ਨੂੰ ਬੰਨ੍ਹ ਕੇ ਰੱਖਦੀਆਂ, ਤੇ ਅੱਕੇ ਨੂੰ ਵੇਖੋ, ਹਜੇ ਤੱਕ ਰਵਿੰਦਰ ਨੂੰ ਸੁਧਾਰ ਨਹੀਂ ਸਕੀ। ਬੁੜਬੁੜ ਕਰਦੀ ਹੋਈ ਹਰਜੀਤ ਕੌਰ ਵਾਪਸ ਬਾਹਰ ਆਈ ਤਾਂ ਵੇਖਿਆ ਕਿ ਮਨਵੀਰ ਆਪਣੇ ਕਮਰੇ ਵਿੱਚ ਜਾ ਚੁੱਕੀ ਸੀ। ਉਹ ਵੀ ਉਸਦੇ ਕਮਰੇ ਵੱਲ ਚਲੀ ਗਈ ਤੇ ਹੌਲੀ ਜਿਹੀ ਖੋਲ੍ਹ ਕੇ ਦੇਖਿਆ ਕਿ ਉਹ ਤਾਂ ਸੌਂ ਚੁੱਕੀ ਸੀ। ਹਰਜੀਤ ਕੌਰ ਵਾਪਸ ਬਾਹਰ ਹਾਲ ਵਿੱਚ ਆ ਗਈ। ਇਹ ਕਿਹੋ ਜਿਹੀ ਜਨਾਨੀ ਆ, ਘਰ ਵਾਲਾ ਹਜੇ ਤੱਕ ਘਰ ਨਹੀਂ ਆਇਆ ਤੇ ਇਸ ਨੂੰ ਨੀਂਦ ਵੀ ਆ ਗਈ, ਬੇਸ਼ਰਮ ਕਿਤੋਂ ਦੀ। ਹਰਜੀਤ ਕੌਰ ਨੇ ਫਿਰ ਰਵਿੰਦਰ ਨੂੰ ਫੋਨ ਟਰਾਈ ਕੀਤਾ, ਪਰ ਰਵਿੰਦਰ ਨੇ ਇੱਕ ਵਾਰ ਵੀ ਫੋਨ ਨਹੀਂ ਚੱਕਿਆ। ਆਖਰ ਉਹ ਥੱਕ ਹਾਰ ਕੇ ਉੱਥੇ ਹੀ ਹਾਲ ਵਿੱਚ ਸੋਫੇ ਤੇ ਬੈਠ ਗਈ। ਰਾਤ ਨੂੰ 12:30 ਵਜੇ ਘਰ ਦੀ ਬੈਲ ਵੱਜੀ। ਹਰਜੀਤ ਕੌਰ ਨੇ ਭੱਜ ਕੇ ਦਰਵਾਜ਼ਾ ਖੋਲ੍ਹਿਆ। ਬਾਹਰ ਰਵਿੰਦਰ ਨਸ਼ੇ ਦੀ ਹਾਲਤ ਵਿੱਚ ਖੜ੍ਹਾ ਦੇਖਿਆ। ਉਹ ਤਾਂ ਖੁਦ ਨੂੰ ਸੰਭਾਲ ਵੀ ਨਹੀਂ ਸੀ ਸਕਦਾ, ਇੰਨੀ ਜ਼ਿਆਦਾ ਪੀਤੀ ਹੋਈ ਸੀ। ਆਖਰ ਹਰਜੀਤ ਕੌਰ ਨੇ ਹੀ ਉਸ ਨੂੰ ਸਹਾਰਾ ਦੇ ਕੇ ਜਿਵੇਂ ਕਿਵੇਂ ਘਰ ਦੇ ਅੰਦਰ ਲਿਆਂਦਾ ਤੇ ਸੋਫੇ ਤੇ ਬਿਠਾ ਦਿੱਤਾ। ਕਹਿੰਦੇ ਨੇ ਕਿ ਪੁੱਤਰ ਬੁਢਾਪੇ ਦਾ ਸਹਾਰਾ ਹੁੰਦਾ। ਇਸ ਬੁਢਾਪੇ ਵਿੱਚ ਤਾਂ ਤੈਨੂੰ ਮੈਨੂੰ ਸਹਾਰਾ ਦੇਣਾ ਚਾਹੀਦਾ ਤੇ ਇੱਥੇ ਉਲਟਾ ਹੋ ਰਿਹਾ, ਮੈਂ ਤੈਨੂੰ ਸਹਾਰਾ ਦੇ ਰਹੀ ਹਾਂ। ਉਹ ਇੱਕ ਵਾਰੀ ਤਾਂ ਸ਼ਰਮ ਕਰ, ਕਦੋਂ ਤੱਕ ਤੂੰ ਮੈਨੂੰ ਇਸ ਤਰ੍ਹਾਂ ਦੁੱਖ ਦਿੰਦਾ ਰਹੇਂਗਾ?
ਹਰਜੀਤ ਕੌਰ ਉਸ ਨੂੰ ਸ਼ਿਕਾਇਤ ਕਰਦੇ ਹੋਏ ਕਹਿਣ ਲੱਗੀ, ਪਰ ਉਸ ਨੂੰ ਹੋਸ਼ ਹੋਵੇ ਤਾਂ ਕੋਈ ਜਵਾਬ ਦੇਵੇ। ਆਖਰ ਨਸ਼ੇ ਦੀ ਹਾਲਤ ਵਿੱਚ ਹੀ ਉਹ ਜਦੋਂ ਸੋਫੇ ਤੇ ਲੁੜਕ ਗਿਆ ਤਾਂ ਹਰਜੀਤ ਕੌਰ ਉਸ ਨੂੰ ਉੱਥੇ ਹੀ ਛੱਡ ਕੇ ਆਪਣੇ ਕਮਰੇ ਵਿੱਚ ਆ ਗਈ। ਜਦੋਂ ਘਰ ਵਾਲੀ ਨੂੰ ਹੀ ਨਹੀਂ ਕੋਈ ਲੈਣਾ ਦੇਣਾ ਤਾਂ ਮੈਂ ਵੀ ਕੀ ਕਰਾਂ? ਪਹਿਲਾਂ ਇੱਕ ਸੀ ਜਿਹੜਾ ਖੂਨ ਪੀਂਦਾ ਸੀ, ਹੁਣ ਦੋ ਦੋ ਮਿਲ ਕੇ ਪੀਂਦੇ ਆ। ਮੇਰੀ ਤਾਂ ਜ਼ਿੰਦਗੀ ਖਰਾਬ ਹੋ ਗਈ ਆ। ਬੜਬੜ ਕਰਦੀ ਹੋਈ ਉਹ ਵੀ ਚਾਦਰ ਤਾਣ ਕੇ ਸੌਂ ਗਈ। ਸਵੇਰੇ ਜਦੋਂ ਨੀਂਦ ਖੁੱਲੀ ਤਾਂ ਵੇਖਿਆ ਹਾਲ ਵਿੱਚ ਰਵਿੰਦਰ ਹਜੇ ਵੀ ਸੁੱਤਾ ਪਿਆ ਸੀ, ਜਦਕਿ ਮਨਵੀਰ ਉੱਥੇ ਹੀ ਕੋਲੇ ਬੈਠ ਕੇ ਡਾਈਨਿੰਗ ਟੇਬਲ ਤੇ ਚਾਹ ਪੀ ਰਹੀ ਸੀ। ਹਰਜੀਤ ਕੌਰ ਨੂੰ ਵੇਖਦੇ ਹੀ ਮਨਵੀਰ ਨੇ ਪੁੱਛਿਆ, ਮੰਮੀ ਜੀ, ਤੁਸੀਂ ਚਾਹ ਪੀਓਗੇ? ਮਨਵੀਰ ਨੂੰ ਦੇਖ ਕੇ ਹਰਜੀਤ ਕੌਰ ਨੇ ਆਪਣੇ ਹੱਥ ਜੋੜਦੇ ਹੋਏ ਕਿਹਾ, ਤੂੰ ਹੀ ਪੀ ਲੈ ਤੇਰੀ ਚਾਹ। ਘਰ ਵਾਲਾ ਇੱਥੇ ਨਸ਼ੇ ਵਿੱਚ ਪਿਆ ਹੋਇਆ, ਲੋਕਾਂ ਦਾ ਤਾਂ ਖਾਣਾ ਪੀਣਾ ਦੁੱਭਰ ਹੋ ਜਾਂਦਾ, ਪਰ ਤੇਰੇ ਗਲੇ ਤੋਂ ਪਤਾ ਨਹੀਂ ਚਾਹ ਕਿਵੇਂ ਲੰਘ ਜਾਂਦੀ ਆ। ਹਰਜੀਤ ਕੌਰ ਦੀ ਗੱਲ ਸੁਣ ਕੇ ਮਨਵੀਰ ਨੇ ਮੁਸਕਰਾਉਂਦੇ ਹੋਏ ਕਿਹਾ, ਕੀ ਗੱਲ ਆ ਮੰਮੀ ਜੀ, ਅੱਜ ਤਾਂ ਤੁਹਾਨੂੰ ਬਹੁਤ ਜ਼ਿਆਦਾ ਗੁੱਸਾ ਆ ਰਿਹਾ। ਭਲਾ ਮੈਂ ਕਿਉਂ ਆਪਣਾ ਖਾਣਾ ਪੀਣਾ ਬੰਦ ਕਰਾਂ? ਤੁਹਾਡਾ ਪੁੱਤਰ ਇੰਨੇ ਸਾਲਾਂ ਤੋਂ ਵਿਗੜਿਆ ਹੋਇਆ ਸੀ, ਤੁਸੀਂ ਤਾਂ ਖਾਣਾ ਪੀਣਾ ਬੰਦ ਨਹੀਂ ਕੀਤਾ, ਫਿਰ ਮੇਰੇ ਤੋਂ ਕਿਉਂ ਉਮੀਦ ਕਰ ਰਹੇ ਹੋ? ਮਨਵੀਰ ਦੀ ਗੱਲ ਸੁਣ ਕੇ ਹਰਜੀਤ ਕੌਰ ਉਸ ਨੂੰ ਗੁੱਸੇ ਨਾਲ ਘੂਰਨ ਲੱਗੀ। ਉਸ ਨੂੰ ਆਪਣੇ ਵੱਲ ਇਸ ਤਰ੍ਹਾਂ ਦੇਖਦਾ ਹੋਇਆ ਦੇਖ ਕੇ ਮਨਵੀਰ ਕਹਿਣ ਲੱਗੀ, ਮੰਮੀ ਜੀ, ਥੋੜਾ ਸ਼ਾਂਤੀ ਬਣਾਈ ਰੱਖੋ, ਕਿਤੇ ਤੁਹਾਡਾ BP high ਨਾ ਹੋ ਜਾਵੇ। ਮੈਂ ਸਵੇਰ ਦਾ ਖਾਣਾ ਤਿਆਰ ਕਰ ਦਿੱਤਾ ਤੇ ਦੁਪਹਿਰ ਦਾ ਖਾਣਾ ਵੀ ਬਣਾ ਕੇ ਰੱਖ ਦਿੱਤਾ। ਹੁਣੇ ਕੰਮ ਵਾਲੀ ਆਉਂਦੀ ਹੋਣੀ ਆ ਸਫਾਈ ਕਰਨ ਦੇ ਲਈ, ਤਾਂ ਤੁਸੀਂ ਉਸ ਤੋਂ ਸਫਾਈ ਕਰਵਾ ਲਿਓ। ਮੈਂ ਜਾ ਰਹੀ ਹਾਂ ਆਪਣੇ ਪੇਕੇ ਆਪਣੀ ਮੰਮੀ ਨੂੰ ਮਿਲਣ ਦੇ ਲਈ, ਸ਼ਾਮ ਤੱਕ ਵਾਪਸ ਆ ਜਾਵਾਂਗੀ। ਸ਼ਾਮ ਨੂੰ ਵੀ ਵਾਪਸ ਆ ਕੇ ਕੀ ਕਰਨਾ, ਉੱਥੇ ਹੀ ਰਹਿ ਲਵੀਂ। ਵੈਸੇ ਵੀ ਤੇਰਾ ਇਸ ਘਰ ਵਿੱਚ ਹੋਣਾ ਜਾਂ ਨਾ ਹੋਣਾ ਇੱਕ ਹੀ ਬਰਾਬਰ ਆ। ਜੋ ਆਪਣੇ ਘਰ ਵਾਲੇ ਨੂੰ ਨਹੀਂ ਸੰਭਾਲ ਸਕਦੀ, ਉਹ ਮੇਰਾ ਘਰ ਕੀ ਸੰਭਾਲੂਗੀ? ਹਰਜੀਤ ਕੌਰ ਦਾ ਗੁੱਸਾ ਵੱਧਦਾ ਗਿਆ। ਕੀ ਗੱਲ ਕਰ ਰਹੇ ਹੋ ਤੁਸੀਂ ਵੀ ਮੰਮੀ? ਉੱਥੇ ਰਹਿਣ ਲਈ ਥੋੜੀ ਨਾ ਤੁਹਾਡੇ ਪੁੱਤਰ ਨਾਲ ਵਿਆਹ ਕੀਤਾ ਸੀ। ਨੂੰਹ ਨੂੰ ਤਾਂ ਸਹੁਰਿਆਂ ਵਿੱਚ ਹੀ ਹੋਣਾ ਚਾਹੀਦਾ, ਇਹੀ ਤਾਂ ਦੁਨੀਆ ਦਾ ਨਿਯਮ ਆ। ਕਹਿ ਕੇ ਮਨਵੀਰ ਉੱਥੋਂ ਚਲੀ ਗਈ। ਘਰ ਤੋਂ ਕੁਝ ਦੂਰ ਪਹੁੰਚ ਕੇ ਆਟੋ ਲੈ ਕੇ ਉਹ ਆਪਣੇ ਪੇਕਿਆਂ ਨੂੰ ਚੱਲ ਪਈ। ਆਟੋ ਵਿੱਚ ਬੈਠੇ-ਬੈਠੇ ਉਸ ਨੂੰ ਉਹ ਦਿਨ ਯਾਦ ਆਇਆ ਜਦੋਂ ਉਹ ਇਸ ਘਰ ਵਿੱਚ ਨਵੀਂ ਵਿਆਹੀ ਆਈ ਸੀ। ਕਿੰਨੇ ਅਰਮਾਨ ਸੀ ਉਸਦੇ, ਪਰ ਉਹ ਅਰਮਾਨ ਉਸ ਸਮੇਂ ਢਹਿ ਢੇਰੀ ਹੋ ਗਈ ਜਦੋਂ ਰਵਿੰਦਰ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਹੋ ਕੇ ਘਰ ਆਇਆ ਸੀ। ਵਿਆਹ ਤੋਂ ਠੀਕ ਦੂਜੇ ਦਿਨ ਉਸਨੇ ਇਹ ਹਰਕਤ ਕੀਤੀ ਸੀ। ਉਸਨੇ ਹੈਰਾਨੀ ਨਾਲ ਆਪਣੀ ਸੱਸ ਹਰਜੀਤ ਵੱਲ ਵੇਖਿਆ ਤਾਂ ਹਰਜੀਤ ਕੌਰ ਨੇ ਗੱਲ ਨੂੰ ਸੰਭਾਲਦੇ ਹੋਏ ਕਿਹਾ ਸੀ, ਕਿ ਬੇਟਾ, ਥੋੜ੍ਹੀ ਬਹੁਤ ਤਾਂ ਹਰ ਕੋਈ ਪੀਂਦਾ ਹੀ ਆ, ਪਰ ਤੂੰ ਆ ਗਈ ਆ ਨਾ, ਹੁਣ ਤੂੰ ਸੰਭਾਲ ਲਵੇਂਗੀ। ਇਸ ਲਈ ਤਾਂ ਉਸਦਾ ਵਿਆਹ ਕੀਤਾ। ਘਰ ਵਾਲੀਆਂ ਤਾਂ ਆਪਣੇ ਘਰ ਵਾਲੇ ਦੀ ਜਾਨ ਵੀ ਯਮਰਾਜ ਤੋਂ ਵਾਪਸ ਲੈ ਆਉਣ, ਤੂੰ ਤਾਂ ਬਸ ਉਸ ਨੂੰ ਸਿਰਫ ਸੁਧਾਰਨਾ ਹੀ ਆ। ਹਰਜੀਤ ਕੌਰ ਦੀ ਗੱਲ ਸੁਣ ਕੇ ਮਨਵੀਰ ਹੈਰਾਨ ਖੜੀ ਰਹਿ ਗਈ। ਮਤਲਬ ਆਪਣੇ ਪੁੱਤਰ ਨੂੰ ਸੁਧਾਰਨ ਦੇ ਲਈ ਉਹਨਾਂ ਨੇ ਉਸ ਦੀ ਜ਼ਿੰਦਗੀ ਦਾਅ ਤੇ ਲਾ ਦਿੱਤੀ। ਪੂਰੀ ਰਾਤ ਮਨਵੀਰ ਦੇ ਦਿਮਾਗ ਵਿੱਚ ਇਹੀ ਗੱਲ ਚੱਲਦੀ ਰਹੀ। ਦੂਜੇ ਦਿਨ ਮਨਵੀਰ ਪੇਕੇ ਫੇਰਾ ਪਾਉਣ ਗਈ ਤਾਂ ਪੇਕੇ ਵਾਲਿਆਂ ਨੇ ਵੀ ਇਹੀ ਜਵਾਬ ਦਿੱਤਾ, ਥੋੜਾ ਬਹੁਤ ਤਾਂ ਅੱਜ ਕੱਲ੍ਹ ਹਰ ਕੋਈ ਪੀਂਦਾ, ਇਹ ਤੇਰੇ ਤੇ ਨਿਰਭਰ ਕਰਦਾ ਕਿ ਤੂੰ ਉਸ ਨੂੰ ਕਿਸ ਤਰ੍ਹਾਂ ਸੰਭਾਲਦੀ ਆ। ਇੱਕ ਪਤਨੀ ਚਾਹੇ ਤਾਂ ਕੀ ਨਹੀਂ ਕਰ ਸਕਦੀ, ਤੇ ਫਿਰ ਇਸ ਦੇ ਇਲਾਵਾ ਕੋਈ ਕਮੀ ਤਾਂ ਨਹੀਂ ਹੈ ਉਸ ਵਿੱਚ। ਥੋੜਾ ਬਹੁਤ ਐਡਜਸਟ ਤਾਂ ਸਭ ਨੂੰ ਹੀ ਕਰਨਾ ਪੈਂਦਾ। ਬਾਪ ਤਾਂ ਉਸਦਾ ਸੀ ਨਹੀਂ। ਮਾਂ ਨੇ ਜ਼ਰੂਰ ਇੰਨਾ ਕਿਹਾ, ਬੇਟਾ ਜਿਵੇਂ ਵੀ ਹੋਵੇ ਘਰ ਸੰਭਾਲ ਲੈ, ਜੇਕਰ ਤੂੰ ਘਰ ਛੱਡ ਕੇ ਵੀ ਆਈ ਤਾਂ ਇੱਥੇ ਤੇਰੇ ਭਰਾ ਭਰਜਾਈ ਰੱਖਣਗੇ ਕਿ ਨਹੀਂ, ਇਸ ਦੀ ਵੀ ਕੀ ਗਰੰਟੀ ਆ? ਜਿਨ੍ਹਾਂ ਨੇ ਇਹ ਜਾਣਦੇ ਹੋਏ ਵੀ ਤੇਰਾ ਵਿਆਹ ਇੱਕ ਸ਼ਰਾਬੀ ਨਾਲ ਕਰ ਦਿੱਤਾ, ਉਹ ਤੈਨੂੰ ਇੱਥੇ ਰੱਖਣਗੇ? ਇਸ ਗੱਲ ਦੀ ਤਾਂ ਉਮੀਦ ਵੀ ਨਾ ਕਰ। ਮਨਵੀਰ ਨੂੰ ਸਮਝ ਹੀ ਨਹੀਂ ਆਇਆ ਸੀ ਕਿ ਉਹ ਕੀ ਕਰੇ, ਇਸ ਲਈ ਚੁੱਪਚਾਪ ਵਾਪਸ ਸਹੁਰੇ ਆ ਗਈ। ਹੁਣ ਜਦੋਂ ਵੀ ਰਵਿੰਦਰ ਸ਼ਰਾਬ ਪੀ ਕੇ ਆਉਂਦਾ, ਮਨਵੀਰ ਰੋਂਦੀ, ਪਰੇਸ਼ਾਨ ਹੁੰਦੀ, ਪਰ ਹਰਜੀਤ ਕੌਰ ਤਾਂ ਆਰਾਮ ਨਾਲ ਸੁੱਤੀ ਹੁੰਦੀ। ਆਖਰ ਪੁੱਤਰ ਨੂੰ ਨੂੰਹ ਦੇ ਹੱਥਾਂ ਵਿੱਚ ਸੰਭਾਲ ਕੇ ਉਹ ਬੇਫਿਕਰ ਹੋ ਚੁੱਕੀ ਸੀ, ਜਿਵੇਂ ਉਸ ਨੂੰ ਪੁੱਤਰ ਨੂੰ ਸੁਧਾਰਨ ਵਾਲਾ ਅਧਿਆਪਕ ਲੱਭ ਗਿਆ ਹੋਵੇ। ਅਜੇ 2 ਮਹੀਨੇ ਪਹਿਲਾਂ ਰਵਿੰਦਰ ਨੇ ਸ਼ਰਾਬ ਦੇ ਨਸ਼ੇ ਵਿੱਚ ਮਨਵੀਰ ਦੀ ਬਹੁਤ ਮਾਰ ਕੁਟਾਈ ਕੀਤੀ, ਸਿਰਫ ਇਸ ਕਾਰਨ ਕਰਕੇ ਕਿ ਮਨਵੀਰ ਨੇ ਉਸ ਨੂੰ ਸ਼ਰਾਬ ਪੀਣ ਤੋਂ ਰੋਕਿਆ ਸੀ। ਹਰਜੀਤ ਕੌਰ ਨੇ ਵੀ ਇਸ ਵਿੱਚ ਮਨਵੀਰ ਦੀ ਹੀ ਗਲਤੀ ਕੱਢੀ ਸੀ। ਹਾਏ ਰੱਬਾ, ਇੱਕ ਘਰ ਵਾਲਾ ਤੱਕ ਨਹੀਂ ਸੰਭਾਲ ਸਕਦੀ ਤਾਂ ਪੂਰਾ ਘਰ ਕਿੱਥੋਂ ਸੰਭਾਲੂਗੀ? ਮੈਂ ਤਾਂ ਇਹ ਸੋਚ ਕੇ ਆਪਣੇ ਪੁੱਤਰ ਦਾ ਵਿਆਹ ਕੀਤਾ ਸੀ ਕਿ ਘਰ ਵਿੱਚ ਨੂੰਹ ਆਊਗੀ, ਉਸ ਨੂੰ ਸੁਧਾਰ ਦੇਵੇਗੀ, ਪਰ ਇੱਥੇ ਤਾਂ ਉਲਟਾ ਉਸ ਨੂੰ ਹੋਰ ਪਰੇਸ਼ਾਨ ਕਰ ਰਹੀ ਆ। ਹੁਣ ਤੇਰੇ ਸਾਰੇ ਨਾਜ਼ ਨਖਰੇ ਤਾਂ ਚੱਕਦਾ, ਤੇਰੇ ਖਰਚੇ ਕਰਦਾ, ਫਿਰ ਤੂੰ ਹਰ ਸਮੇਂ ਉਸ ਦੇ ਪਿੱਛੇ ਪਈ ਰਹਿੰਦੀ ਆ, ਤਾਂ ਉਹ ਮਾਰੂਗਾ ਕੁੱਟੂਗਾ ਨਹੀਂ ਤਾਂ ਹੋਰ ਵਿਚਾਰਾ ਕੀ ਕਰੂਗਾ? ਥੋੜਾ ਪਿਆਰ ਨਾਲ ਸੰਭਾਲਿਆ ਕਰ। ਸੱਸ ਨੇ ਇਸ ਤਰ੍ਹਾਂ ਸਮਝਾਇਆ ਜਿਵੇਂ ਰਵਿੰਦਰ ਨੂੰ ਵਿਗਾੜਿਆ ਵੀ ਉਸੇ ਨੇ ਹੋਵੇ, ਤੇ ਸੱਸ ਕੋਲੋਂ ਚੰਗਾ ਭਲਾ ਸੀ।
ਜਦੋਂ ਪੇਕੇ ਵਾਲਿਆਂ ਨੂੰ ਕਿਹਾ ਤਾਂ ਉਹ ਵੀ ਹਮਦਰਦੀ ਜਤਾ ਕੇ ਚਲੇ ਗਏ। ਭਾਬੀ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇੱਕ ਘਰ ਵਾਲੇ ਨੂੰ ਨਹੀਂ ਸੰਭਾਲ ਸਕਦੀ, ਹੋਰ ਕੀ ਕਰ ਲਏਂਗੀ ਤੂੰ? ਦੁਬਾਰਾ ਵਾਪਸ ਆਉਣ ਦੀ ਸੋਚੀਂ ਵੀ ਨਾ। ਅਸੀਂ ਆਪਦੇ ਦੁੱਖੜੇ ਰੋਈਏ ਕਿ ਤੈਨੂੰ ਦੇਖੀਏ? ਤੇਰੀ ਮਾਂ ਨੂੰ ਸੰਭਾਲਦੇ ਆਂ, ਇਹੀ ਬਹੁਤ ਵੱਡੀ ਗੱਲ ਆ। ਸੋ ਮਨਵੀਰ ਨੇ ਵੀ ਸੋਚ ਲਿਆ ਕਿ ਜਦੋਂ ਰਹਿਣਾ ਹੀ ਇਸੇ ਘਰ ਵਿੱਚ ਆ ਤਾਂ ਆਪਣੇ ਹਿਸਾਬ ਨਾਲ ਕਰਨਾ ਪੈਣਾ ਸਭ ਕੁਝ। ਦੋ ਰਸਤੇ ਸਨ ਉਸ ਕੋਲ, ਜ਼ਿੰਦਗੀ ਭਰ ਮਾਰਕੁੱਟ ਖਾਂਦੇ ਰਹੋ ਤੇ ਰੋਂਦੇ ਰਹੋ, ਜਾਂ ਫਿਰ ਬੇਸ਼ਰਮ ਹੋ ਜਾਓ ਤੇ ਆਪਣਾ ਰਸਤਾ ਖੁਦ ਚੁਣੋ। ਮਨਵੀਰ ਨੇ ਦੂਜਾ ਰਾਹ ਚੁਣਿਆ। ਮਨਵੀਰ ਨੂੰ ਹੌਲੀ-ਹੌਲੀ ਇਹ ਗੱਲ ਸਮਝ ਆ ਗਈ ਸੀ ਕਿ ਰਵਿੰਦਰ ਉਸ ਨਾਲ ਲੜਦਾ ਝਗੜਦਾ ਵੀ ਉਦੋਂ ਸੀ ਜਦੋਂ ਉਹ ਸ਼ਰਾਬ ਦੇ ਨਸ਼ੇ ਵਿੱਚ ਹੁੰਦਾ ਸੀ, ਨਹੀਂ ਤਾਂ ਉਹ ਮਨਵੀਰ ਨਾਲ ਬਹੁਤ ਚੰਗੀ ਤਰ੍ਹਾਂ ਗੱਲ ਕਰਦਾ ਸੀ। ਇਸ ਲਈ ਉਹ ਹੁਣ ਜਦੋਂ ਰਵਿੰਦਰ ਨਸ਼ੇ ਵਿੱਚ ਹੁੰਦਾ ਤਾਂ ਉਸ ਨੂੰ ਜ਼ਿਆਦਾ ਕੁਝ ਨਹੀਂ ਸੀ ਕਹਿੰਦੀ। ਉਸਨੇ ਇੱਕ ਦੋ ਵਾਰ ਨੌਕਰੀ ਕਰਨ ਲਈ ਕਿਹਾ ਤਾਂ ਹਰਜੀਤ ਕੌਰ ਨੇ ਹੰਗਾਮਾ ਖੜ੍ਹਾ ਕਰ ਦਿੱਤਾ। ਉਸ ਤੋਂ ਬਾਅਦ ਰਵਿੰਦਰ ਨੇ ਨਸ਼ੇ ਦੀ ਹਾਲਤ ਵਿੱਚ ਹਰਜੀਤ ਕੌਰ ਦੇ ਕਹਿਣ ਤੇ ਉਸ ਨਾਲ ਕਾਫੀ ਗਾਲੀ ਗਲੋਚ ਕੀਤਾ ਸੀ। ਇਸ ਲਈ ਉਸ ਦੇ ਸਾਹਮਣੇ ਉਸਨੇ ਨੌਕਰੀ ਕਰਨ ਦੇ ਲਈ ਕਹਿਣਾ ਹੀ ਛੱਡ ਦਿੱਤਾ। ਪਰ ਉਸਨੇ ਨੌਕਰੀ ਤਾਂ ਕਰਨੀ ਹੀ ਸੀ, ਪੜ੍ਹੀ ਲਿਖੀ ਤਾਂ ਉਹ ਸੀ ਹੀ, ਆਤਮ ਨਿਰਭਰ ਤਾਂ ਉਸਨੂੰ ਬਣਨਾ ਹੀ ਪੈਣਾ ਸੀ। ਪਰ ਆਖਰ ਉਹ ਬਾਹਰ ਕਿਸ ਤਰ੍ਹਾਂ ਜਾਵੇ? ਇਸ ਲਈ ਅਕਸਰ ਪੇਕਿਆਂ ਦਾ ਨਾਮ ਲੈ ਕੇ ਬਾਹਰ ਚਲੀ ਜਾਂਦੀ ਸੀ। ਹਜੇ ਇੱਕ ਹਫ਼ਤਾ ਪਹਿਲਾਂ ਹੀ ਇੰਟਰਵਿਊ ਦੇ ਕੇ ਆਈ ਸੀ, ਉੱਥੋਂ ਕਾਲ ਵੀ ਆਇਆ ਸੀ ਤੇ ਅੱਜ ਉਹ ਉੱਥੇ ਹੀ ਜਾ ਰਹੀ ਸੀ। ਉੱਥੇ ਪਹੁੰਚੀ ਤਾਂ ਨੌਕਰੀ ਪੱਕੀ ਹੋ ਗਈ। ਉਸਨੇ ਸਾਰੇ ਜ਼ਰੂਰੀ ਪੇਪਰ ਜਮ੍ਹਾਂ ਕਰਵਾ ਦਿੱਤੇ। ਉਸਨੂੰ ਦੂਸਰੇ ਦਿਨ ਹੀ ਜੁਆਇਨ ਕਰਨ ਲਈ ਕਿਹਾ ਗਿਆ। ਜਦ ਵਾਪਸ ਘਰੇ ਆਈ ਤਾਂ ਰਵਿੰਦਰ ਵੀ ਹੋਸ਼ ਵਿੱਚ ਆ ਚੁੱਕਿਆ ਸੀ। ਹਰਜੀਤ ਕੌਰ ਵੀ ਗੁੱਸੇ ਵਿੱਚ ਬੈਠੀ ਉਸ ਨੂੰ ਹੀ ਘੂਰ ਰਹੀ ਸੀ। ਜਿਵੇਂ ਹੀ ਉਸਨੇ ਘਰੇ ਪੈਰ ਰੱਖਿਆ ਤਾਂ ਹਰਜੀਤ ਕੌਰ ਕਹਿਣ ਲੱਗੀ, ਆ ਗਈ ਮਹਾਰਾਣੀ ਆਪਣੇ ਪੇਕਿਆਂ ਨੂੰ ਮਿਲ ਕੇ? ਇੱਥੇ ਸੱਸ ਤੇ ਘਰ ਵਾਲਾ ਭੁੱਖੇ ਬੈਠੇ ਆ, ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਬੇਸ਼ਰਮ ਕਿਸੇ ਥਾਂ ਦੀ। ਹਰਜੀਤ ਕੌਰ ਦੀ ਗੱਲ ਸੁਣ ਕੇ ਮਨਵੀਰ ਕਹਿਣ ਲੱਗੀ, ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਮੰਮੀ ਤੁਸੀਂ? ਖਾਣਾ ਬਣਾ ਕੇ ਤਾਂ ਗਈ ਸੀ ਤੁਹਾਡੇ ਲਈ, ਫਿਰ ਮੇਰਾ ਇੰਤਜ਼ਾਰ ਕਿਉਂ ਕਰ ਰਹੇ ਸੀ ਤੁਸੀਂ? ਮਨਵੀਰ, ਕਿੱਥੇ ਗਈ ਸੀ ਤੂੰ? ਹੁਣੇ ਤੇਰੀ ਮੰਮੀ ਦਾ ਫੋਨ ਆਇਆ ਸੀ, ਤੂੰ ਤਾਂ ਪੇਕੇ ਗਈ ਹੀ ਨਹੀਂ। ਅਚਾਨਕ ਰਵਿੰਦਰ ਨੇ ਕਿਹਾ। ਰਵਿੰਦਰ ਦੀ ਗੱਲ ਸੁਣ ਕੇ ਮਨਵੀਰ ਨੇ ਰਵਿੰਦਰ ਵੱਲ ਵੇਖਿਆ ਤੇ ਕਹਿਣ ਲੱਗੀ, ਮੈਨੂੰ ਨੌਕਰੀ ਮਿਲ ਗਈ ਆ, ਮੈਂ ਕੱਲ੍ਹ ਤੋਂ ਜੁਆਇਨ ਕਰਨੀ ਹੈ। ਅੱਛਾ, ਇਹ ਵੇਖੋ, ਇਹ ਹੁੰਦੇ ਆ ਔਰਤਾਂ ਦੇ ਚਲਿੱਤਰ, ਪੇਕਿਆਂ ਦਾ ਨਾਮ ਲੈ ਕੇ ਪਤਾ ਨਹੀਂ ਕਿੱਥੇ ਘੁੰਮਦੀਆਂ ਫਿਰਦੀਆਂ ਨੇ ਤੇ ਸਾਡੇ ਘਰ ਦੀ ਇੱਜ਼ਤ ਮਿੱਟੀ ਵਿੱਚ ਮਿਲਾਉਂਦੀ ਫਿਰਦੀ ਆ।
ਹਰਜੀਤ ਕੌਰ ਨੂੰ ਵਿੱਚੋਂ ਟੋਕਦਿਆਂ ਰਵਿੰਦਰ ਨੇ ਕਿਹਾ, ਮੰਮੀ, ਮੈਂ ਗੱਲ ਕਰ ਰਿਹਾ ਨਾ, ਤੁਸੀਂ ਕਿਉਂ ਵਿੱਚ ਬੋਲ ਰਹੇ ਹੋ? ਤੈਨੂੰ ਨੌਕਰੀ ਦੀ ਕੀ ਜ਼ਰੂਰਤ ਹੈ ਮਨਵੀਰ? ਤੇਰੀਆਂ ਸਾਰੀਆਂ ਜ਼ਰੂਰਤਾਂ ਤਾਂ ਮੈਂ ਪੂਰੀਆਂ ਕਰ ਰਿਹਾ। ਰਵਿੰਦਰ ਨੇ ਸ਼ਾਂਤੀਪੂਰਵਕ ਮਨਵੀਰ ਨਾਲ ਗੱਲ ਕਰਦਿਆਂ ਕਿਹਾ। ਤਾਂ ਮਨਵੀਰ ਨੇ ਕਿਹਾ, ਮੈਨੂੰ ਮੇਰੇ ਪੇਕਿਆਂ ਦਾ ਕੋਈ ਆਸਰਾ ਨਹੀਂ, ਮੈਨੂੰ ਆਪਣਾ ਆਸਰਾ ਖੁਦ ਬਣਨਾ ਪੈਣਾ। ਇਸ ਲਈ ਮੈਂ ਨੌਕਰੀ ਜੁਆਇਨ ਕਰ ਰਹੀ ਹਾਂ। ਮੈਂ ਇਸ ਲਈ ਨੌਕਰੀ ਜੁਆਇਨ ਕਰ ਰਹੀ ਹਾਂ ਤਾਂ ਕਿ ਮੈਂ ਆਪਣੇ ਅੰਦਰ ਇੰਨੀ ਹਿੰਮਤ ਜੁਟਾ ਸਕਾਂ ਕਿ ਮੈਂ ਤੁਹਾਡੇ ਸਾਹਮਣੇ ਖੜੀ ਹੋ ਕੇ ਇਹ ਕਹਿ ਸਕਾਂ ਕਿ ਤੁਸੀਂ ਸ਼ਰਾਬ ਛੱਡ ਰਹੇ ਹੋ ਜਾਂ ਮੈਨੂੰ। ਉਸ ਦੀ ਗੱਲ ਸੁਣ ਕੇ ਰਵਿੰਦਰ ਚੁਕੰਨਾ ਹੋ ਗਿਆ, ਜਦ ਕਿ ਹਰਜੀਤ ਕੌਰ ਆਪਦਾ ਮੱਥਾ ਪਿੱਟਦੇ ਹੋਏ ਕਹਿਣ ਲੱਗੀ, ਹਾਏ ਰੱਬਾ, ਹੁਣ ਇਹਨੂੰ ਛੱਡਣ ਦੀ ਵੀ ਗੱਲ ਕਰ ਰਹੀ ਆਂ ਤੂੰ? ਬੇਸ਼ਰਮ, ਆਪਣਾ ਘਰ ਆਪਣੇ ਹੱਥੀਂ ਉਜਾੜੇਂਗੀ? ਐਂ ਤਾਂ ਨਹੀਂ ਕਿ ਘਰ ਵਾਲੇ ਨੂੰ ਸੁਧਾਰਨ ਦੀ ਕੋਸ਼ਿਸ਼ ਕਰੇ, ਸਗੋਂ ਜੋ ਕੁਝ ਹੈਗਾ ਉਹਨੂੰ ਵੀ ਵਿਗਾੜਨ ਤੇ ਲੱਗੀ ਆ। ਬਸ ਕਰੋ ਮੰਮੀ ਜੀ, ਤੁਸੀਂ ਬਹੁਤ ਬੋਲ ਚੁੱਕੇ ਹੋ। ਮੈਂ ਕੋਈ ਨਸ਼ਾ ਮੁਕਤੀ ਕੇਂਦਰ ਨਹੀਂ, ਇੱਕ ਇਨਸਾਨ ਆ ਜਿਸ ਦੀ ਆਪਣੀ ਜ਼ਿੰਦਗੀ ਆ ਤੇ ਮੈਨੂੰ ਆਪਣੀ ਜ਼ਿੰਦਗੀ ਦੇ ਬਾਰੇ ਵਿੱਚ ਸੋਚਣ ਦਾ ਪੂਰਾ ਹੱਕ ਆ। ਮੈਂ ਇਸ ਰਿਸ਼ਤੇ ਨੂੰ ਤੋੜਨ ਤੋਂ ਪਹਿਲਾਂ ਇਸ ਰਿਸ਼ਤੇ ਨੂੰ ਇੱਕ ਮੌਕਾ ਦੇਣਾ ਚਾਹੁੰਦੀ ਹਾਂ। ਦੱਸੋ ਰਵਿੰਦਰ, ਤੁਸੀਂ ਨਸ਼ਾ ਛੱਡੋਗੇ ਜਾਂ ਫਿਰ ਪਤਨੀ? ਰਵਿੰਦਰ ਕਾਫੀ ਦੇਰ ਤੱਕ ਬੁੱਤ ਬਣਿਆ ਖੜਾ ਰਿਹਾ। ਫਿਰ ਕੁਝ ਸੋਚ ਸਮਝ ਕੇ ਕਹਿਣ ਲੱਗਾ, ਠੀਕ ਆ, ਜੇਕਰ ਤੂੰ ਇਸ ਰਿਸ਼ਤੇ ਨੂੰ ਇੱਕ ਮੌਕਾ ਦੇਣਾ ਚਾਹੁੰਦੀ ਆ ਤਾਂ ਮੈਂ ਇਹ ਮੌਕਾ ਲਵਾਂਗਾ। ਕਦੋਂ ਜੁਆਇਨ ਕਰਨਾ ਤੇਰਾ ਨਸ਼ਾ ਮੁਕਤੀ ਕੇਂਦਰ? ਉਸ ਦੀ ਗੱਲ ਸੁਣ ਕੇ ਜਿੱਥੇ ਮਨਵੀਰ ਦੇ ਚਿਹਰੇ ਤੇ ਮੁਸਕਰਾਹਟ ਆ ਗਈ ਤਾਂ ਹਰਜੀਤ ਕੌਰ ਬਿਲਕੁਲ ਹੈਰਾਨ ਖੜੀ ਰਹਿ ਗਈ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਆਏ। ਆਖਰ ਇੰਨੀਆਂ ਕੋਸ਼ਿਸ਼ਾਂ ਦੇ ਬਾਵਜੂਦ ਜੋ ਕੰਮ ਹਰਜੀਤ ਕੌਰ ਨਹੀਂ ਸੀ ਕਰ ਸਕੀ, ਉਹ ਮਨਵੀਰ ਨੇ ਕਰ ਦਿੱਤਾ। ਦੂਜੇ ਹੀ ਦਿਨ ਰਵਿੰਦਰ ਨੇ ਨਸ਼ਾ ਮੁਕਤੀ ਕੇਂਦਰ ਜੁਆਇਨ ਕਰ ਲਿਆ ਤੇ ਕੁਝ ਮਹੀਨਿਆਂ ਦੀ ਮੁਸ਼ੱਕਤ ਤੋਂ ਬਾਅਦ ਉਸ ਵਿੱਚ ਸੱਚੀ ਕਾਫੀ ਪਰਿਵਰਤਨ ਹੋਇਆ। ਉਸਨੇ ਸ਼ਰਾਬ ਪੀਣੀ ਛੱਡ ਦਿੱਤੀ ਤੇ ਅੱਜ ਹਰਜੀਤ ਕੌਰ ਆਪਣੀ ਉਸੇ ਬੇਸ਼ਰਮ ਨੂੰਹ ਦੀ ਨਜ਼ਰ ਉਤਾਰਦੀ ਨਹੀਂ ਥੱਕਦੀ। ਸੋ ਉਮੀਦ ਕਰਦੀ ਹਾਂ ਤੁਹਾਨੂੰ ਵੀ ਮਨਵੀਰ ਦਾ ਇਹ ਫੈਸਲਾ ਚੰਗਾ ਲੱਗਾ ਹੋਵੇਗਾ। ਜੇਕਰ ਕਹਾਣੀ ਚੰਗੀ ਲੱਗੀ, ਲਾਈਕ ਸ਼ੇਅਰ ਕਰਿਓ ਦੋਸਤਾਂ ਨਾਲ ਤੇ ਚੈਨਲ ਨੂੰ ਵੀ ਜਲਦੀ ਨਾਲ ਸਬਸਕ੍ਰਾਈਬ ਕਰ ਲਵੋ ਜੇਕਰ ਹਜੇ ਤੱਕ ਨਹੀਂ ਕੀਤਾ। ਬਾਕੀ ਦੀਆਂ ਕਹਾਣੀਆਂ ਵੀ ਚੈਨਲ ਉੱਪਰ ਜਾ ਕੇ ਜ਼ਰੂਰ ਸੁਣਿਓ, ਮੈਨੂੰ ਉਮੀਦ ਹੈ ਉਹ ਵੀ ਤੁਹਾਡੇ ਦਿਲ ਨੂੰ ਜ਼ਰੂਰ ਛੂਹਣਗੀਆਂ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ। ਲਾਈਕ ਸ਼ੇਅਰ ਕਰਦੇ ਰਹੋ।